ਜੀ ਜਿਹੜੀ ਨਾ ਅਸੀਂ ਦਰਖਾਸਤਾਂ ਦਿੱਤੀਆਂ ਸੀ ਮੰਗ ਪੱਤਰ ਦਿੱਤੇ ਸੀ ਉਹਦੇ ਸਬੰਧ ਚ ਨਾ ਅੱਜ ਜਵਾਈੰਡ ਕਮਿਸ਼ਨਰ ਸਾਹਿਬ ਨੇ ਸੱਦਿਆ ਸੀ ਉਹਦੇ ਸਬੰਧ ਦੇ ਵਿੱਚ ਜੱਜ ਦੇ ਦੇ ਕਾਕੇ ਦੇ ਬਿਆਨ ਹੋਇਆ ਕਿ ਜਿਹੜੇ ਇਹਨਾਂ ਦੇ ਪੈਸੇ ਕਢਾਏ ਆ ਜਾਂ ਇਹਨਾਂ ਦੇ ਨਹੀਂ ਦਿੱਤੇ ਉਹ ਕਿਉਂ ਨਹੀਂ ਦਿੱਤੇ ਉਹਦੇ ਬਾਰੇ ਪੁੱਛਗਿੱਛ ਕੀਤੀ ਆ ਉਹਨਾਂ ਨੇ ਇਹਨਾਂ ਦੇ ਬਿਆਨ ਲਏ ਆ ਤੇ ਅਸੀਂ ਜਨਾਬਾਨੋ ਕੋ ਇਹ ਦੁਬਾਰਾ ਮੰਗ ਕਰਦੇ ਆ ਕਿ ਇਹਨਾਂ ਨੂੰ ਇਨਸਾਫ ਮਿਲ ਜੇ ਕਿਉਂਕਿ ਇਹਨਾਂ ਦੇ ਜਿਹੜੇ ਹੋਰ ਵੀ ਹੈ ਇਹ ਸਫਾਈ ਕਰਮਚਾਰੀ ਜਿਹੜੇ ਆ ਉਹਨਾਂ ਦੇ ਪੈਸੇ ਕੱਟ ਨਹੀਂ ਲਿਆ ਪਰ ਉਹਨਾਂ ਦੇ ਪੈਸੇ ਜਿਹੜੇ ਆ ਅਗੇ ਫੰਡ ਜਿ ਜਵਾਨੀ ਅੱਜ ਵੀ ਕਾਪੀਆਂ ਜਿਹੜੀਆਂ ਨਿੱਲ ਮੇਰੇ ਨਾਲ ਮਾਨਯੋਗ ਪੁਲਿਸ ਦੇ ਇੰਸਪੈਕਟਰ ਸਾਹਿਬ ਬਲਕਾਰ ਸਿੰਘ ਜੀ ਅਰ ਸੁਚਾ ਜੀ ਬੋਧਵਿੰਦਰ ਜੀ ਆਪਣੇ ਸਣੀ ਜੀ ਸਾਰੇ ਸਾਥੀ ਮੇਰੇ ਨਾਲ ਆ ਔਰ ਅਸੀਂ ਪੰਜਾਬ ਸਰਕਾਰ ਨੇ ਦੇ ਕਿਹਾ ਆ ਤੂੰ ਹੀ ਵੇਖਿਆ ਵੀ ਹੋਏ ਦਫਤਰ ਦੇ ਬੂਹੇ ਗੱਲ ਲਿਖਿਆ ਕਿ ਰਿਸ਼ਵਤ ਨਾ ਕਰੋ ਨਾ ਕਰੋ ਰਿਸ਼ਵਤ ਖੋਰੀ ਨਾ ਕਰੋ ਪਰ ਇਥੇ ਰਿਸ਼ਵਤ ਤੋਂ ਬਗੈਰ ਕੰਮ ਨਹੀਂਦਾ ਅਸੀਂ ਪੰਜਾਬ ਸਰਕਾਰ ਕੋ ਮੰਗ ਕਰਦੇ ਆ ਕਿ ਸਭ ਤੋਂ ਜ਼ਿਆਦਾ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਕਲਰਕ ਇੰਸਪੈਕਟਰ ਜਿਹੜੇ ਆ ਰਿਸ਼ਵਤ ਖੋਰੀ ਕਰ ਰਹੇ ਆ ਉਹਨਾਂ ਨੂੰ ਨੱਥ ਪਾਈ ਜਾਵੇ ਕਿਉਂਕਿ ਸਰਕਾਰ ਦਾ ਜਿਹੜਾ ਉਹਨਾਂ ਨੇ ਕਿਹਾ ਵਾਅਦਾ ਕੀਤਾ ਸੀ ਪੀ ਅਸੀਂ ਇਹ ਰਿਸ਼ਵਤ ਖੋਰੀ ਨੂੰ ਬੰਦ ਕਰਾਂਗੇ ਪਰ ਅਸੀਂ ਇਹ ਮਾਨਯੋਗ ਮੁੱਖ ਮੰਤਰੀ ਕੋਲ ਮੰਗ ਕਰਦੇ ਆਂ ਕਿ ਰਿਸ਼ਵਤ ਨੂੰ ਬੰਦ ਕਰੋ ਰਿਸ਼ਵਤ ਨੂੰ ਬੰਦ ਕਰੋ ਭਰੋਸਾ ਕੀ ਮਿਲਿਆ ਜੀ ਅੱਜ 8-8 ਸਾਲ ਤੋਂ ਲੱਗੇ ਭਰੋਸਾ ਕੀ ਮਿਲਿਆ ਜੀ ਤੁਹਾਨੂੰ ਉਹਨਾਂ ਨੇ ਕਿਹਾ ਵੀ ਇਹੀ ਅੱਜ ਤੋਂ ਬਾਅਦ ਜਿਹੜੀ ਇਹਨਾਂ ਇਨਕੁਆਇਰੀ ਸ਼ੁਰੂ ਹੋ ਗਈ ਆ ਪਰ ਤੁਹਾਨੂੰ ਇਨਸਾਫ ਦੇਵਾਂਗੇ ਅਗਰ ਜੇ ਨਾ ਮਿਲੇ ਅਗਲਾ ਫੇਰ ਦੇਖੋ ਸਾਡੇ ਕੋਲ ਤਾਂ ਉਹੀ ਕੁਝ ਹੈਗਾ ਅਸੀਂ ਕੋਰਟ 'ਚ ਵੀ ਜਾਵਾਂਗੇ ਇੱਥੇ ਵੀ ਪਾਵਾਂਗੇ